ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਜਿਹੜੀਆਂ ਭੈਣਾਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਉਣੀ ਆ ਨਾਲ ਦੀ ਨਾਲ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਇਆ ਕਰੇ। ਜੇਕਰ ਬੱਚੇ ਫੋਨ ਬਾਹਲਾ ਚਲਾਉਂਦੇ ਆ, ਚੈਨਲ ਵਾਰ-ਵਾਰ ਪਿੱਛੇ ਚਲਾ ਜਾਂਦਾ, ਤਾਂ ਤੁਸੀਂ WhatsApp number ਨੀਚੇ ਲਿਖਿਆ ਹੋਇਆ ਹੈਗਾ, ਉਹ 'ਤੇ ਹੈਲੋ ਲਿਖ ਕੇ ਭੇਜ ਸਕਦੇ ਹੋ, ਬੋਲ ਕੇ ਭੇਜ ਸਕਦੇ ਹੋ ਵੀ ਬਾਈ ਸਾਡਾ ਨੰਬਰ ਜਿਹੜਾ ਉਹ ਗਰੁੱਪ ਦੇ ਵਿੱਚ ਤੁਸੀਂ ਐਡ ਕਰ ਲਓ, ਬਿਲਕੁਲ ਫ੍ਰੀ ਆ। ਕਈ ਵਾਰੀ ਕੋਈ ਸੋਚਦਾ ਭੈਣ ਵੀ ਸੋਚੂਗੀ ਵੀ ਕੋਈ ਪੈਸੇ ਹੋਣਗੇ ਕੱਟੇ ਜਾਣਗੇ ਨਾ, ਇਸ ਤਰ੍ਹਾਂ ਨਹੀਂ, ਬਿਲਕੁਲ ਫ੍ਰੀ ਸੇਵਾ ਕੱਟ, ਠੀਕ ਆ, ਸਿਖਾਉਣ ਦੀ ਕੋਈ ਪੈਸਾ ਨਹੀਂ। ਜਦੋਂ ਵੀ ਕੋਈ ਅਸੀਂ ਸਿਲਾਈ ਵਾਲੀ ਵੀਡੀਓ ਪਾਇਆ ਕਰਾਂਗੇ ਜਾਂ ਕਟਾਈ ਵਾਲੀ ਵੀਡੀਓ ਪਾਇਆ ਕਰਾਂਗੇ ਤਾਂ ਤੁਹਾਡੇ WhatsApp 'ਤੇ ਸ਼ੋਅ ਹੋਣ ਲੱਗ ਜੂਗੀ ਉਹ, ਠੀਕ ਆ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦੀ ਸਲਵਾਰ ਦਾ। ਇਹ ਸੂਟ ਦੀ ਜਿਹੜੀ ਕਮੀਜ਼ ਦੀ ਵੀਡੀਓ ਆ ਉਹ ਆਪਾਂ ਆਪਣੇ ਦੂਸਰੇ ਚੈਨਲ 'ਤੇ ਪਾਤੀ ਤੇ ਸਲਵਾਰ ਦੀ ਵੀਡੀਓ ਮੈਂ ਇਸ ਚੈਨਲ 'ਤੇ ਪਾਉਣ ਲੱਗਿਆ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਕੱਪੜਾ ਮਿਣਨਾ ਕਿੰਨਾ ਗਾ। ਆਪਾਂ ਸ਼ੁਰੂ ਇੱਥੋਂ ਹੀ ਕਰਨਾ ਹੁੰਦਾ ਵੀ ਕੱਪੜਾ ਮਿਣਨਾ ਆਪਣੇ ਕੋਲ ਕਿੰਨਾ, ਤੇ ਵੀ ਗਾਹਕ ਰੌਲਾ ਪਾ ਕੇ ਕਹਿੰਦਾ ਵੀ ਸਲਵਾਰ ਹੌਲੀ ਕਰਤੀ ਹੈ ਨਾ ਜਾਂ ਕਿਵੇਂ ਵੀ ਆ। ਆਪਾਂ ਨੇ ਕੱਪੜਾ ਇਸ ਤਰ੍ਹਾਂ ਮਿਣਨਾ ਗਾ। ਆਹ ਵਾਲਾ ਫੀਤਾ ਇੱਧਰੋਂ ਲਾਉਣਾ ਗਾ। ਆਹ ਦੇਖੋ ਕਿੰਨਾ, 125 ਤੇ 125 ਕਿੰਨਾ ਹੋ ਗਿਆ, 250, ਯਾਨੀ ਕਿ 2.5 ਮੀਟਰ ਕੱਪੜਾ ਆਪਣੇ ਕੋਲੇ। ਜੇ ਫੀਤਾ ਪੂਰਾ ਹੁੰਦਾ ਤਾਂ ਕੱਪੜਾ ਆਪਣਾ 3 ਮੀਟਰ ਹੋ ਜਾਣਾ ਸੀਗਾ, ਹੁਣ ਆਪਣੇ ਕੋਲੇ 2.5 ਮੀਟਰ ਕੱਪੜਾ। ਤਾਂ ਜਿਹੜੀ ਸਲਵਾਰ ਦੀ ਲੰਬਾਈ ਆ ਇਸ ਭੈਣ ਦੀ ਉਹ 33.5 ਆ, ਬਿਲਟ 25 ਆ, ਮੂਰੀ 13, ਪਹੁੰਚੇ 2 ਇੰਚ ਚੌੜੇ ਆ। ਇਹ ਸਾਰੀਆਂ ਕੁਛ ਨਾ ਲਿਖ ਲਿਆ ਕਰੋ। ਜਿਹੜੀਆਂ ਭੈਣਾਂ ਕੋਲੇ ਕੰਮ ਵੱਧ ਹੁੰਦਾ ਉਹ ਡਾਇਰੀਆਂ ਛਪਵਾਓ ਜ਼ਰੂਰ, ਜ਼ਰੂਰੀ ਆ ਹਨਾ, ਹਰ ਇੱਕ ਚੀਜ਼ ਨਾਲ ਲਿਖੀ ਜਾਂਦੀ ਆ। ਤੇ ਜਿਹੜੀਆਂ ਭੈਣਾਂ ਡਾਇਰੀਆਂ ਛਪਵਾਉਣੀਆਂ ਚਾਹੁੰਦੀਆਂ ਉਹ ਨੀਚੇ ਆਪਣਾ WhatsApp number ਚੱਲੀ ਜਾਂਦਾ, ਉਹ 'ਤੇ ਸੰਪਰਕ ਕਰਕੇ ਤੁਸੀਂ ਆਪਦਾ ਐਡਰੈਸ ਵਗੈਰਾ ਭੇਜ ਕੇ ਨੰਬਰ ਫੋਨ ਜਿਹੜਾ ਪਾਉਣਾ ਹਨਾ, ਕੁਛ ਵੀ ਲਿਖਣਾ ਉਹ ਲਿਖਵਾ ਕੇ ਬਣਵਾ ਸਕਦੇ ਹੋ। ਤੇ ਹੋਰ ਵੀ ਜੇ ਕਿਸੇ ਭੈਣ ਨੇ ਕੋਈ ਮਸ਼ੀਨ ਬਾਰੇ ਪੁੱਛਣਾ ਜਾਂ ਕੈਂਚੀ ਲੈਣੀ ਆ ਜਾਂ ਮਸ਼ੀਨ ਲੈਣੀ ਹੈ ਨਾ, ਤਾਂ ਉਹ ਵੀ ਨੀਚੇ ਆਪਣਾ WhatsApp number ਚੱਲੀ ਜਾਂਦਾ, ਜਿੱਥੇ ਵੀ ਤੁਸੀਂ ਕਹੋਗੇ ਉੱਥੇ ਭਿਜਵਾਈ ਜਾਂਦੀ ਆ। ਕਿਸੇ ਵੀ ਤਰ੍ਹਾਂ ਦੀ ਮਸ਼ੀਨ ਚਾਹੀਦੀ ਕਿਸੇ ਵੀ ਭੈਣ ਨੂੰ ਹਨਾ। ਆਹ ਲਓ, ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਕੱਪੜਾ ਸਾਰਾ ਖੋਲ੍ਹ ਲਿਆ, ਸਿੱਧਾ ਪਾਸਾ ਆਪਾਂ ਅੰਦਰ ਕਰਾਂਗੇ, ਚੰਗੀ ਤਰ੍ਹਾਂ ਨਿਗਾਹ ਮਾਰ ਲਈ, ਕਈ ਵਾਰੀ ਕੋਈ ਟੋਕ ਟੋਕ ਹੁੰਦੀ ਆ ਤਾਂ ਪਹਿਲਾਂ ਕੱਢੀ ਜਾਂਦੀ ਆ ਉਹ। ਲਓ ਜੀ, ਕੰਨੀ ਆਪਾਂ ਇਹਦੀ ਕੱਢਾਂਗੇ, ਨਾਲ ਨਾਲ ਆਪਾਂ ਨਾ ਪ੍ਰੈਸ ਮਾਰ ਕੇ ਕੱਟਣੇ ਹੁੰਦੇ ਆ ਵੀ ਜਿਹੜਾ ਮਾੜਾ ਮੋਟਾ ਬਾਹਰੋਂ ਨਿਕਲੀ ਜਾਊਗਾ। ਲਓ ਜੀ, ਬਾਕੀ ਜਿਹੜੀਆਂ ਭੈਣਾਂ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੀਆਂ ਚਾਹੁੰਦੀਆਂ, ਉਹ ਨਾ ਫੋਨ ਕਰਕੇ ਆਇਆ ਕਰੋ ਜਦੋਂ ਵੀ ਤੁਸੀਂ ਆਉਣਾ। ਫੋਨ ਕਰੇ ਬਿਨਾਂ ਕਿਸੇ ਭੈਣ ਨੇ ਨਹੀਂ ਆਉਣਾ। ਥਰਮਲ ਪਲਾਂਟ ਦੇ ਕੋਲੋਂ ਸਾਡਾ ਪਿੰਡ ਸਿਰਫ 4 ਕਿਲੋਮੀਟਰ ਦੂਰੀ 'ਤੇ ਆ ਅਤੇ ਸ਼ਹਿਰ ਬਠਿੰਡਾ ਤੋਂ 7 ਕਿਲੋਮੀਟਰ ਦੂਰੀ 'ਤੇ ਹੈ ਨਾ। ਜਿਹੜੀਆਂ ਭੈਣਾਂ ਵੀ ਦੂਰ ਨੇੜੇ ਤੋਂ ਆਉਂਦੀਆਂ, ਜਿਹੜੀਆਂ ਭੈਣਾਂ ਨੇ ਕੋਰੀਅਰ ਕਰਵਾਉਣਾ ਕੱਪੜਾ, ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ ਹੈ ਨਾ, ਉਹ ਤਾਂ ਘਰੇ ਹੀ ਪਹੁੰਚ ਜਾਂਦਾ ਕੱਪੜਾ। ਬਾਕੀ ਜਿਹੜੀਆਂ ਭੈਣਾਂ ਕੋਈ ਬਠਿੰਡਿਓਂ ਕੱਪੜੇ ਫੜਾਉਣਾ ਚਾਹੁੰਦੀਆਂ, ਉਹ ਫੋਨ 'ਤੇ ਸੰਪਰਕ ਕਰ ਲਿਆ ਕਰੋ। ਤੀਜੇ ਨੂੰ ਸਾਡਾ ਚੱਕਰ ਲੱਗਦਾ ਰਹਿੰਦਾ ਬਠਿੰਡੇ, ਤੁਸੀਂ ਉੱਥੇ ਵੀ ਫੜਾ ਸਕਦੇ ਹੋ। ਲਓ ਜੀ, ਹੁਣ ਆਪਾਂ ਨੇ ਪ੍ਰੈਸ ਮਾਰ ਲਈ ਇੱਥੇ। 6.5 ਇੰਚ ਆਪਾਂ ਫੀਤਾ ਕੱਢਾਂਗੇ ਇਸ ਭੈਣ ਦੇ, ਕਿਉਂਕਿ ਬੈਲਟ ਇਹਨਾਂ ਦੀ ਆਪਾਂ ਥੋੜ੍ਹੀ ਚੌੜੀ ਪਾਵਾਂਗੇ। ਅੱਗੇ ਆਪਾਂ 6 ਕੱਢਦੇ ਹਾਂ, ਅੱਜ ਆਪਾਂ ਇਹਨਾਂ 6.5 ਕੱਢਾਂਗੇ। ਲੰਬਾਈ ਕਿੰਨੀ ਸਲਵਾਰ ਦੀ? 33.5 ਤੇ 3 36.5। ਠੀਕ, ਆਪਾਂ 37 ਰੱਖ ਕੇ ਚੱਲਾਂਗੇ, ਕਿਉਂਕਿ ਕਈ ਵਾਰੀ ਮਾੜਾ ਮੋਟਾ ਕੱਪੜਾ ਘੱਟ ਜਾਂਦਾ। ਹੁਣ ਜਿਵੇਂ ਮੂਰੀ ਆ, ਉਹ ਇਹਨੇ 13 ਇੰਚ ਆ, ਯਾਨੀ ਕਿ 6.5। ਆਪਾਂ ਕਿੰਨੀ ਪਾਵਾਂਗੇ? 2 ਇੰਚ ਘੱਟ ਕਰਕੇ ਪਾਵਾਂਗੇ ਤਾਂ ਕਿ ਪਹੁੰਚੇ ਘੁੰਮਣ ਨਾ। 11, ਠੀਕ ਆ, ਇੱਥੋਂ 11, 11 ਤੇ 11। ਠੀਕ ਆ, ਆਹ ਵਾਲਾ ਨਿਸ਼ਾਨ ਜਿਹੜਾ ਆਪਾਂ ਸਕੇਲ ਦੇ ਨਾਲ ਹੀ ਲਾਉਣਾ, ਅੰਦਾਜ਼ਿਆਂ ਨਾਲ ਨਹੀਂ ਕੱਟਣਾ, ਤਾਂ ਕਿ ਫਰਕ ਨਾ ਪਵੇ ਕਿਤੋਂ ਵੀ ਮਾੜਾ ਜਿਹਾ। ਹਾਂ, ਇਸ ਤਰ੍ਹਾਂ ਬਿਲਕੁਲ ਸਿੱਧਾ ਨਿਸ਼ਾਨ ਲਾ ਲਿਆ। ਇਸੇ ਤਰ੍ਹਾਂ ਤੁਸੀਂ ਆਹ ਨਿਸ਼ਾਨ ਵੀ ਲਾ ਸਕਦੇ ਹੋ। ਨਾਲ ਦੀ ਨਾਲ ਤੁਸੀਂ ਆਪਦੇ ਬੈਲਟ ਦੇ ਨਿਸ਼ਾਨ ਲਾ ਸਕਦੇ ਹੋ। ਬੈਲਟ ਦੀ ਲੰਬਾਈ ਆਹ ਜਿਹੜੀ ਹੈਗੀ ਚੌੜਾਈ ਭੈਣ ਦੀ 25, ਆਪਾਂ ਰੱਖਾਂਗੇ 26। ਠੀਕ ਆ, ਤਾਂ ਬੈਲਟ ਚੌੜੀ ਆਪਾਂ ਕਿੰਨੀ ਪਾਵਾਂਗੇ? 7 ਤੋਂ 1 ਸੂਤ ਘੱਟ। ਇੱਥੋਂ ਵੀ 7 ਤੋਂ 1 ਸੂਤ ਘੱਟ, ਇੱਥੋਂ ਵੀ ਆਪਾਂ 7 ਤੋਂ 1 ਸੂਤ ਘੱਟ। ਠੀਕ ਆ, ਕਿਸੇ ਵੀ ਚੀਜ਼ ਦੀ ਇਹਨਾਂ ਦੇ ਵਿੱਚ ਤੁਹਾਨੂੰ ਨਾ ਸਮਝ ਲੱਗੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰ ਸਕਦੇ ਹੋ। YouTube ਵਾਲੇ ਦੇ ਵਿੱਚ ਸਾਰੇ ਤੁਹਾਡੇ ਕਮੈਂਟ ਪੜ੍ਹ ਕੇ ਫਿਰ ਮੈਂ ਉਹਨੇ ਜਵਾਬ ਵੀ ਦਿੰਦਾ ਰਹਿਣਾ। ਜਿਹੜੀਆਂ ਭੈਣਾਂ ਪੁਰਾਣੀਆਂ ਜੁੜੀਆਂ ਉਹਨਾਂ ਨੂੰ ਪਤਾ, ਜਿਹੜੀਆਂ ਭੈਣਾਂ ਚੈਨਲ 'ਤੇ ਬਿਲਕੁਲ ਨਵੀਆਂ ਅੱਜ ਹੀ ਆ ਹੈ ਨਾ, ਉਹ ਵੀ ਕਮੈਂਟ ਕਰਿਆ ਕਰੋ ਤਾਂ ਕਿ ਤੁਹਾਨੂੰ ਉਹ ਚੀਜ਼ ਦਾ ਜਵਾਬ ਮਿਲ ਸਕੇ। ਠੀਕ ਆ, ਬਾਕੀ ਨੀਚੇ WhatsApp number ਚੱਲੀ ਜਾਂਦਾ, ਜੇ ਕਿਸੇ ਭੈਣ ਨੇ ਫੋਨ 'ਤੇ ਗੱਲ ਕਰਨੀ ਆ ਤਾਂ ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਿਆ ਕਰੋ, ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਲਾਉਣਾ। ਠੀਕ ਆ ਜੀ, ਤਾਂ ਲਓ ਆਪਾਂ ਇਹਨੂੰ ਕੱਟਣ ਲੱਗੇ ਹਾਂ ਹੁਣ। ਕੰਨੀ ਆਪਾਂ ਨੂੰ ਜ਼ਰੂਰੀ ਹੈ ਕੱਢਣੀ ਕੱਢਣੀ ਹੈ। ਠੀਕ ਆ, ਹੁਣ ਆਪਾਂ ਜਿਹੜਾ ਇੱਥੋਂ ਆ ਚੱਕਦੇ ਸੀ ਅੱਗੇ, ਉਹ ਅੱਜ ਹੁਣ ਨਹੀਂ ਚੱਕਾਂਗੇ, ਬਾਅਦ 'ਚ ਚੱਕਾਂਗੇ। ਨਾਲ ਤਾਂ ਤੁਹਾਨੂੰ ਸੌਖਾ ਪਤਾ ਲੱਗ ਜੂ ਕਿਵੇਂ ਆ, ਹਨਾ। ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ।
ਬਾਲੇ ਕਹਿ ਦਿੰਦੇ ਹੋ ਤੁਸੀਂ, ਅਸੀਂ ਫੱਟੇ ਕਹਿ ਦਿੰਦੇ ਹੋ, ਹਨਾ, ਕੁਛ ਵੀ। ਆਪਾਂ ਇਹਨੂੰ ਸਾਈਡ ਤੇ ਰੱਖਤਾ। ਪ੍ਰੈਸ ਨੂੰ ਹੁਣ ਆਪਾਂ ਕੱਢ ਦਾਂਗੇ, ਗਰਮ ਹੋ ਗਈ ਆ। ਲਓ ਜੀ, ਇੱਥੋਂ ਬੈਲਟ ਦਾ ਪੀਸ ਆਪਾਂ ਲਾ ਲਾਂਗੇ। ਆਹ ਜਿਹੜਾ ਆਪਣਾ ਕੱਪੜਾ ਬਚਿਆ ਪੌਂਚਿਆਂ ਹੇਠਾਂ ਲਾਉਣ ਨੂੰ, ਆਹ ਆਪਣੀ ਬੈਲਟ ਹੋ ਗਈ। ਉਹ ਕੱਪੜਾ ਆਪਾਂ ਹੁਣ ਸਾਰਾ ਦੂਹਰਾ ਕਰਾਂਗੇ, ਤਾਂ ਪੂਰਾ ਧਿਆਨ ਨਾਲ ਵੀਡੀਓ ਦੇਖੋ। ਸਲਵਾਰ ਨੂੰ ਆਪਾਂ ਮੂਹਰੋਂ ਕਿਵੇਂ ਡਾਊਨ ਕਰਨਾ ਇਸ ਜਗ੍ਹਾ ਤੋਂ ਤੇ ਬੈਕ ਤੋਂ ਕਿਵੇਂ ਚੱਕਾਂਗੇ। ਆਹ ਕੱਪੜਾ ਆਪਣੇ ਸਾਰਾ ਦੂਹਰਾ ਕਰ ਲਿਆ। ਪੂਰਾ ਕੱਪੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਾਰਾ 2.5 ਮੀਟਰ ਸੀਗਾ। 3 ਮੀਟਰ ਚੋਂ ਤਾਂ ਆਮ ਆਪਾਂ ਸਲਵਾਰ ਕੱਟਦੇ ਹਾਂ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਸੀ, ਬਈ ਤੁਸੀਂ ਸਾਨੂੰ 2.5 ਮੀਟਰ ਚੋਂ ਸਲਵਾਰ ਕੱਟ ਕੇ ਦਿਖਾਓ ਨਾ ਵੀ ਕਿਵੇਂ ਕੱਟੀ ਜਾਂਦੀ ਹੈ। ਬਸ ਨਾਪ ਦਾ ਧਿਆਨ ਰੱਖਣਾ ਜ਼ਰੂਰ। ਜਿਵੇਂ ਇਹਨੇ ਲੰਬਾਈ 33.5 ਆ, ਜੇ ਕਿਸੇ ਦੀ ਲੰਬਾਈ 37 38, ਉਹਨਾਂ ਨੇ ਇਹ ਗਲਤੀ ਨਹੀਂ ਕਰਨੀ, ਫਿਰ ਹੋਰ ਕਾਟ ਕੱਟਾਂਗੇ ਆਪਾਂ, ਠੀਕ ਆ। ਫਿਰ ਉਹਦੀ ਅਲੱਗ ਕਟਾਈ ਹੁੰਦੀ ਹੈ ਵੀ ਸਾਰਿਆਂ ਨੇ ਇਹ ਕਟਾਈ ਨਹੀਂ ਕੱਟਣੀ, ਜਿਹਦੀ ਲੰਬਾਈ ਦੇਖਣੀ ਹੁੰਦੀ ਪਹਿਲਾਂ ਕੱਪੜੇ ਨੂੰ ਬਿਉਂਤਣਾ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਕੱਪੜੇ 'ਤੇ ਮਾਰ ਲਾਂਗੇ ਪ੍ਰੈਸ। ਕੰਨੀ ਤੋਂ ਉੱਧਰਲੀ ਸਾਈਡ ਤੋਂ ਆਪਾਂ ਲਾ ਦਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਕੰਨੀ ਕੱਟਾਂਗੇ। ਹਾਂ, ਹੁਣ ਮੈਂ ਜਮਾਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਂਗਾ। ਫਿਰ ਵੀ ਜੇ ਕਿਸੇ ਭੈਣ ਦੇ ਨਾ ਸਮਝ ਲੱਗੀ ਹੈ ਨਾ, ਤਾਂ ਸੰਗਣਾ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਜਿਹੜੀਆਂ ਭੈਣਾਂ ਦੀ ਸਮਝ ਆਉਣ ਲੱਗ ਗਈ ਵੀ ਬਈ ਹਾਂ ਸਹੀ ਪਤਾ ਲੱਗ ਗਿਆ। ਆ ਦੇਖੋ, ਮੈਂ 6.5 ਕੱਢਿਆ ਨਾ ਉੱਪਰ ਬੈਲਟ ਦਾ, ਇੱਧਰੋਂ ਲੰਬਾਈ ਕਿੰਨੀ ਆ? 33.5 ਆ। 33.5 ਦੇ ਤਿੰਨ ਕਿੰਨੇ ਹੁੰਦੇ ਆ? 36.5। ਆਹ ਤਾਂ ਆਪਣੀ ਲੰਬਾਈ ਹੋ ਗਈ। 3 ਇੰਚ ਆਪਾਂ ਜਿਹੜਾ ਵੱਧ ਰੱਖਿਆ, ਆਹ ਦੇਖੋ ਇਹਦਾ ਕੈਮਰਾ ਮਾਰਿਓ, ਆਹ ਮੁੜ ਗਿਆ ਤੁਹਾਡਾ ਨੇਫਾ, ਠੀਕ। 2 1.75 ਜੋ ਜਿੰਨਾ ਵੀ ਮੋੜ ਦਿਓ, ਪੌਣਾ ਇੰਚ ਘੱਟੋ ਘੱਟ ਵਾਲਾਂ ਦੇ ਵਿੱਚ ਆਊ ਕੱਪੜਾ ਆਪਣਾ, ਅੱਧਾ ਉੱਧਰੋਂ ਆਜੂ, ਅੱਧਾ ਉੱਧਰੋਂ, ਨੀਚੇ ਬਚੂਗਾ ਬਸ ਪੌਂਚੇ ਲਾਉਣ ਜੋਗੀ ਕੱਪੜਾ। ਤੇ ਹੁਣ ਜੇ ਤੁਸੀਂ ਸਲਵਾਰ ਨੂੰ ਮੂਹਰੋਂ ਡਾਊਨ ਕਰਨਾ, ਬੈਕ ਤੋਂ ਚੱਕਣਾ, 2 ਇੰਚ ਚੱਕਣਾ, 2.5 ਇੰਚ ਚੱਕਣਾ, ਉਹ ਤੁਹਾਡੀ ਮਰਜ਼ੀ ਹੈ। ਹੁਣ ਆਪਾਂ ਇਸ ਭੈਣ ਦੇ 2.25 ਇੰਚ ਚੱਕਾਂਗੇ। ਇੱਥੋਂ ਜਿਹੜਾ ਆਪਾਂ ਪਾਉਣਾ, ਆਪਾਂ 2 ਇੰਚ ਪਾਵਾਂਗੇ। 2 ਇੰਚ ਕਿਵੇਂ ਪਾਵਾਂਗੇ? 2 ਇੰਚ ਤਾਂ ਮੂਹਰੀ ਤੋਂ ਘੱਟ ਆ, ਕਿਉਂਕਿ 11 ਦਾ ਪੀਸ ਪਾਇਆ ਆਪਾਂ ਨੇ, 13 ਪਹੁੰਚਿਆ ਸੀਗਾ। 2 ਇੰਚ ਉਹ ਘੱਟ, 2 ਇੰਚ ਸਲਾਂਗਾ, ਟੋਟਲ ਕਿੰਨਾ ਹੋ ਗਿਆ? 4। 4 ਦਾ ਅੱਧ ਹੋ ਗਿਆ 2। ਆ ਲਓ, 2 ਇੱਧਰੋਂ ਤੇ 2 ਹੀ ਆਪਾਂ ਉੱਧਰੋਂ।
ਇਸ ਤਰ੍ਹਾਂ ਟੱਕ ਲਾ ਲਿਆ, ਪਾਸਾ ਘੁਮਾ ਲਿਆ। ਇਹ ਐ ਆਹ ਟੱਕ ਵਾਲਾ ਪਾਸੇ ਦਾ ਧਿਆਨ ਰੱਖਣਾ ਵੀ ਆਹ ਉੱਪਰ ਆ ਗਿਆ ਨਾ, ਇਹ ਚੀਜ਼ ਦਾ ਧਿਆਨ ਰੱਖਣਾ ਕਈ ਵਾਰੀ ਭੁਲੇਖਾ ਲੱਗ ਜਾਂਦਾ, ਉਹ ਉੱਧਰ ਜਾਊਗਾ, ਆਹ ਮੇਰੇ ਵਾਲੇ ਪਾਸੇ ਆ ਜੂ ਤੇ ਨੀਚੇ। ਜੇ ਟੱਕ ਇੱਕ ਪਾਸੇ ਲੱਗ ਗਈ ਫਿਰ ਵੀ ਗਲਤ ਹੋ ਜਾਊਗਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। 6 ਇੰਚ ਆਪਾਂ ਉਸੇ ਤਰ੍ਹਾਂ ਹੀ ਕੱਢਾਂਗੇ, 6.5 ਇੰਚ ਇਹਨਾਂ ਦੇ 6.5 ਕੱਢੇ ਆਪਾਂ, ਅੱਗੇ ਦੂਸਰੀਆਂ ਭੈਣਾਂ ਦੇ ਆਪਾਂ 6 ਇੰਚ ਕੱਢਦੇ ਹੁੰਦੇ ਹਾਂ। 33 ਤੇ 3 36, 36.5, 36.5 ਦਾ ਆਪਣੀ ਸਣੇ ਵਿੱਚ ਮੋੜਨ ਦੇ ਆਪਾਂ ਰੱਖ ਲੈਂਦੇ, ਨੇਫਾ ਵੀ ਆ ਗਿਆ ਇਹਦੇ ਵਿੱਚ, ਜੋ ਵੀ ਕੱਪੜਾ ਮਾਰਜਨ ਆ ਗਿਆ। ਹੁਣ ਜਿਹੜਾ ਆਪਾਂ ਵੱਧ ਰੱਖਦੇ ਉਹ ਆਊਗਾ, ਜੇ ਤੁਸੀਂ ਰੱਖਣਾ ਤਾਂ, ਜੇ ਨਹੀਂ ਰੱਖਣਾ ਫਿਰ ਤੁਸੀਂ ਆਹੀ, ਜੇ ਰੱਖਣਾ ਫਿਰ ਆਹ ਉਹਦਾ ਆ ਗਿਆ, ਇਹ ਸਾਰਾ ਕੱਟੇ ਜਾਊਗਾ। ਜਿਹੜੀਆਂ ਭੈਣਾਂ ਦੀ ਸਮਝ ਲੱਗ ਗਈ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਣ, ਠੀਕ ਆ, ਵੀ ਹਾਂਜੀ ਬਾਈ ਅੱਜ ਸਾਨੂੰ ਸਮਝ ਲੱਗ ਗਈ। ਜੇ ਨਹੀਂ ਵੀ ਲੱਗੀ ਤਾਂ ਵੀ ਦੱਸਣ, ਤਾਂ ਕਰਕੇ ਫਿਰ ਮੈਂ ਦੁਬਾਰੇ ਬਰੀਕੀ ਦੇ ਵਿੱਚ ਤੁਹਾਨੂੰ ਹੋਰ ਵੀ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਐਂ ਫੜ ਲੈਣਾ ਦੇਖੋ, ਠੀਕ ਆ, ਇੱਥੋਂ ਤੇ ਉਧਰੋਂ ਆਪਣੇ ਇੱਧਰੋਂ ਫੜ ਲੈਣਾ, ਇਸ ਤਰ੍ਹਾਂ ਬਿਲਕੁਲ ਸੌਖਾ ਤਰੀਕਾ ਹੈਗਾ। ਇਹ ਆ ਐਂ ਵਿਛਾ ਲਿਆ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਐਂ ਫੜਨਾ ਆਰਾਮ ਦੇ ਨਾਲ, ਇਸ ਤਰ੍ਹਾਂ ਕੱਟ, ਠੀਕ ਆ। ਹੁਣ ਆਪਾਂ ਨੇ ਜਿੰਨੀ ਲੰਬਾਈ ਆ ਉਹ ਰੱਖਾਂਗੇ, ਘੇਰਾ ਚਾਹੀਦਾ ਜਿੰਨਾ ਉਹ ਤੁਹਾਨੂੰ ਮੈਂ ਦੱਸ ਦੂੰ ਕਿੰਨਾ ਰਹਿ ਜੂ ਸਲਵਾਰ ਦਾ ਬਣ ਕੇ, ਚਾਰੇ ਨਾਲ ਇੱਕੋ ਜਿਹੇ ਕਰਕੇ ਇਸ ਤਰ੍ਹਾਂ। ਜੋ ਵੀ ਬਾਅਦ ਘਾਟ ਆ ਨਾ ਆਪਾਂ ਉੱਪਰ ਕੱਢਣੀ ਹੈ, ਇੱਧਰ ਨਹੀਂ ਕੱਢਣੀ। ਆਹ ਲਓ, ਹੁਣ ਮੈਂ ਤੁਹਾਨੂੰ ਸਲਵਾਰ ਦਾ ਘੇਰ ਮਿਣ ਕੇ ਦਿਖਾਉਣਾ ਵੀ ਕਿਵੇਂ ਮਿਣਨਾ ਆਪਾਂ। ਪਹੁੰਚੇ ਆਪਾਂ ਕਿੰਨੇ ਚੌੜੇ ਪਾਏ ਫੱਟੇ, ਤੁਸੀਂ ਬਾਲੇ ਕਹਿ ਦਿੰਦੇ ਹੋ ਉਹਨੂੰ, 11 ਜਾਣੀ ਕਿ 5.5 ਆ ਕੱਢਤਾ। ਝੋਲੀ ਲਗਭਗ ਇਹਨਾਂ ਦੀ ਇੱਥੇ ਸਹੀ ਆ ਜੂਗੀ। ਆਪਾਂ ਇੱਕ ਵਾਰੀ ਕੱਚਾ ਨਿਸ਼ਾਨ ਲਾ ਕੇ ਦੇਖਦੇ ਹਾਂ। ਥੋੜ੍ਹੀ ਝੋਲੀ ਇਹ ਭੈਣ ਵੱਡੀ ਪਾਉਂਦੇ ਆ, ਆਪਾਂ ਆਮ 10.5 ਤੇ ਪਾਉਣੇ ਆ। ਆਹ ਇਹਨੂੰ 10.75 ਰੱਖੀ ਆਪਾਂ, ਠੀਕ ਆ। ਆਹ ਇਸ ਜਗ੍ਹਾ ਤੋਂ 5.5 ਆਪਾਂ ਕੱਢਤਾ। 67 ਇੰਚ ਘੇਰ ਇਹਨਾਂ ਦਾ ਕਟਾਈ ਦਾ ਪੈ ਗਿਆ ਆਪਣਾ, ਤੇ 66 ਇੰਚ ਤਿਆਰ ਹੋ ਜਾਊਗਾ। ਲਓ ਜੀ, ਹੁਣ ਆਪਾਂ ਇੱਧਰੋਂ ਸਹੀ ਕਰ ਲਾਂਗੇ ਇਹਨੂੰ।
ਹੁਣ ਆਹ ਪਾਸੇ ਨੂੰ ਆਪਾਂ ਐਂ ਘੁਮਾ ਲੈਣਾ ਤੁਹਾਡੇ ਵਾਲੇ ਪਾਸੇ ਨੂੰ। ਸਲਵਾਰ ਆਪਾਂ ਆਹ ਜਿਹੜਾ ਪਾਸਾ ਆ ਗਿਆ ਨਾ, ਇਹ ਇੱਥੇ ਆਊਗਾ। ਜਿਹੜੀ ਮੂਹਰੋਂ ਆਪਾਂ ਪਜਾਮਾ ਜਾਂ ਪਲਾਜੋ ਕੱਟਦੇ ਉਹ ਚੀਜ਼ ਆ ਗਈ ਇੱਥੋਂ। ਤੇ ਆਹ ਜਿਹੜਾ ਅੱਡੀਆਂ ਵਾਲੀ ਸਾਈਡ ਆ ਜੂਗੀ ਆਹ ਵਾਲੀ। ਆਪਾਂ ਨੇ ਕੱਢ ਲਿਆ 6.5 ਇੰਚ ਫੀਤਾ ਉੱਪਰ। ਸਲਵਾਰ ਦੀ ਲੰਬਾਈ ਹੈ ਜਿਹੜੀ ਉਹ 33.5 ਆ, ਆਪਾਂ ਕਿੰਨੀ ਰੱਖਣੀ? 36.5। ਆਹ ਕੱਪੜਾ ਜਿਹੜਾ ਆਪਣਾ ਮੂਹਰਲੀ ਸਾਈਡ ਤੋਂ ਚੱਕਿਆ ਜਾਊਗਾ ਇੱਥੋਂ, ਇਹ ਇੱਥੇ ਆਊ। ਆਹ ਜਿਹੜੀ ਆ ਇਹ ਬੈਕ ਸਾਈਡ ਤੇ ਜਾਊ, ਜਿੱਥੇ ਆਪਾਂ ਬੈਕ ਤੇ ਵਲ ਪਾਉਣੇ ਹੁੰਦੇ ਆ। ਹੁਣ ਆਪਾਂ ਇੱਥੋਂ ਸਕੇਲ ਲਾ ਕੇ ਤੁਹਾਨੂੰ ਮੈਂ ਸੌਖਾ ਦਿਖਾ ਦਿੰਦਾ ਚੱਕ ਕੇ। ਆਹ ਇਸ ਠੀਕ ਆ, ਇਹ ਇਸ ਤਰ੍ਹਾਂ ਸਾਰਾ ਆਪਾਂ ਇਹਦੇ ਨਾਲ ਮਿਲਾ ਦਾਂਗੇ। ਆਹ ਚੀਜ਼ ਨੂੰ ਆਪਾਂ ਚੈੱਕ ਕਰ ਲੈਣਾ ਚੰਗੀ ਤਰ੍ਹਾਂ। ਧਿਆਨ ਰੱਖਣਾ ਆਪਾਂ ਇਧਰੋਂ ਡਾਊਨ ਕਰਨਾ, ਕਿਤੇ ਤੁਸੀਂ ਝੋਲੀ ਵਾਲੇ ਪਾਸੇ ਉਹ ਕਰ ਦਿਓ ਹਨਾ। ਆਹ ਝੋਲੀ ਵਾਲਾ ਪਾਸਾ ਨਹੀਂ ਆਪਾਂ ਨੇ ਕੱਟਣ ਦੇਣਾ। ਦੁਬਾਰੇ ਮੈਂ ਇੱਕ ਵਾਰ ਤੁਹਾਨੂੰ ਫਿਰ ਮਿਣ ਕੇ ਦਿਖਾਉਣਾ। ਆਹ ਆਪਾਂ ਬਿਲਟ ਦਾ ਕੱਟਤਾ 6.5, ਸੌਖਾ ਹੋ ਜੂ ਤੁਹਾਨੂੰ ਪਤਾ ਲੱਗ। ਆਹ ਕਿੰਨਾ ਹੋ ਗਿਆ? 36.5। ਹੁਣ ਆਪਾਂ ਕੀ ਕਰਨਾ, ਇਹਨੂੰ ਹੋਰ ਵੀ ਤੁਹਾਨੂੰ ਸੌਖਾ ਕਰ ਦੇਣਾ। ਐਂ ਰੱਖ ਲੈਣਾ ਵੀ ਆਹ ਵਾਲੀ ਸ਼ਰਟ ਪਾਵਾਂਗੇ, ਇਹਨੂੰ ਪਹੁੰਚਣ ਨੂੰ ਆਪਾਂ ਨੇ ਐਂ ਵਿਛਾ ਲਾਂਗੇ ਇਹਦੇ ਨਾਲ, ਚਾਰੇ ਪੱਲੇ ਇੱਕੋ ਜਿਹੇ ਕਰਕੇ। ਵੀ ਇਸ ਤਰ੍ਹਾਂ ਜਿੰਨਾ ਚੜਾਊਗਾ ਸਿਉਣ ਦਾ ਉਹ ਕਰ ਲਿਆ। ਲੰਬਾਈ ਕਿੰਨੀ ਸਲਵਾਰ ਦੀ? 33.5, 6.5 ਕੱਢਤਾ, 33.5 ਤੇ 3 36.5। ਇਹ ਆ ਬਿਲਕੁਲ ਸਲਵਾਰ ਦੀ ਲੰਬਾਈ ਵੀ ਥੋੜੀ ਸਹੀ ਆਊਗੀ, ਮੋਹਰ ਨੂੰ ਡਿੱਗਣ ਦੀ ਬਜਾਏ ਖੜੀ ਰਹੂਗੀ ਸਲਵਾਰ ਅੱਗੋਂ, ਤੇ ਅੱਡੀਆਂ ਬਿਲਕੁਲ ਸਹੀ ਆਉਣਗੀਆਂ, ਢੱਕੀਆਂ ਜਾਣਗੀਆਂ। ਲਓ ਜੀ, ਠੀਕ ਆ। ਜਿਹੜੀਆਂ ਭੈਣਾਂ ਦੀ ਸਮਝ ਆ ਗਈ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰਨਾ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ, ਠੀਕ ਆ। ਨਾਲੇ ਅੰਗੂਠੇ ਦਾ ਬਟਨ ਹੁੰਦਾ ਉਹਨੂੰ ਦਬਾਇਆ ਕਰੋ ਨਾਲ, ਤੇ ਵੀਡੀਓ ਸ਼ੇਅਰ ਲਾਜ਼ਮੀ ਕਰਿਆ ਕਰੋ। ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਆ ਕਰੋ, ਫਿਰ ਤੁਸੀਂ ਜਿਵੇਂ ਸੂਟ ਕੱਟਣ ਲੱਗ ਗਏ ਜਾਂ ਆਪਾਂ ਕੋਈ ਹੋਰ ਕੰਮ ਲੱਗ ਗਏ ਭੁੱਲ ਜਾਂਦੇ ਆ, ਤੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਭੈਣ ਨੂੰ ਅੱਜ ਮੇਰੀ ਕਟਾਈ ਦੀ ਸਮਝ ਲੱਗ ਗਈ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰੋ। ਜਿਨ੍ਹਾਂ ਨੂੰ ਸਮਝ ਨਹੀਂ ਲੱਗੀ ਉਹ ਵੀ ਜਾ ਕੇ ਕਮੈਂਟ ਕਰਿਓ ਵੀ ਬਾਈ ਸਾਨੂੰ ਦੁਬਾਰੇ ਸਮਝਾਓ, ਸਮਝ ਨਹੀਂ ਲੱਗੀ, ਹੈ ਨਾ। ਕਿਉਂਕਿ ਕਾਫੀ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ, ਪਹਿਲੀ ਵਾਰੀ ਸਮਝ ਨਹੀਂ ਆਉਂਦੀ ਤਾਂ ਦੁਬਾਰੇ ਮੈਂ ਤੁਹਾਨੂੰ ਦੁਬਾਰੇ ਫਿਰ ਸਮਝਾ ਦੂੰਗਾ। ਇੱਥੇ ਆਪਾਂ ਲੰਬਾਈ ਲਿਖਾਂਗੇ ਇਹਨਾਂ ਦੀ 33.5 ਤੇ ਮੂਹਰੀ 13। ਹਾਂ, ਸਾਰਾ ਨਾਪ ਆਪਾਂ ਲਿਖਤਾ। ਬੈਲਟ ਆਪਾਂ ਨੇ ਪਹਿਲਾਂ ਕੱਟ ਹੀ ਦਿੱਤੀ ਸੀਗੀ। ਸਲਵਾਰ ਇਹ ਥੋੜੀ ਜਿਹੀ ਭਾਰੀ ਪਾਉਂਦੇ ਤਾਂ ਕਰਕੇ ਆਪਣੇ ਨਾਲ ਇਹਦੇ ਵਿੱਚੋਂ ਕੱਢਿਆ ਨਹੀਂਗਾ, ਠੀਕ ਆ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।